ਇੱਧਰ। ਇਹਦਾ ਅੰਕਲ ਬੰਦੇ ਨੂੰ ਕੱਟ ਗਿਆ।
ਇਹ ਲੈ ਇਹਦੇ ਵਿੱਚ ਤਾਂ ਹੁਣ ਇਹ ਅਸਲ ਮੈਂ ਇਹਦੇ ਵਿਹੜੇ ਬੰਨ ਉਹਨੇ ਨਹੀਂ ਨਾ ਗਿਰ ਜਾਣਾ।
ਅੱਛਾ।
ਆ ਵਿਹੜੇ ਹੁਣ ਬਣਾ ਹੋਣਾ ਲੈ ਐਕਸ਼ਨ ਲੈ।
ਬਾਈ ਇਹ ਅੰਕਲ, ਇਹ ਤਾਂ 8 ਫੁੱਟ ਦਾ ਹੋ ਗਿਆ ਹੁਣ।
ਨਹੀਂ ਗਿਆ ਜ਼ਿਆਦਾ ਯਾਰ। ਲੈ ਦੇਖ ਇਹ ਗੰਨਾ ਮੇੜਾ ਬੰਨ ਹੁੰਦਾ ਇਹਦਾ ਹੁਣ।
ਬਣਾ ਰਹਿਣਾ।
ਮੇੜਾ ਬਣਾਉਣੇ ਆ ਕਿਤਨੇ ਕਹਿ ਕੇ ਹੁਣ ਭਈਏ ਤੇ ਖੇਤ ਡੂੰਘਾ ਨਾ ਇਹ ਆ ਲੈ।
ਕਿਉਂਕਿ ਬਾਈ, ਹਾਂ ਅੰਕਲ, ਕੀੜੀ ਪੈ ਗਈ। ਲੋ ਜੀ ਬਾਈ, ਕਹਿੰਦੇ ਬੰਦ ਡਾਇਆ ਮਿਲ ਗਿਆ।
ਲੈ
ਮਿਲ ਗਿਆ ਅਸੀਂ।
ਦੱਬ ਕੇ ਰੱਖਿਆ ਮੇਰਾ ਟੋਆ ਪੱਟ ਗਿਆ, ਡਾਇਆ ਤਾਂ ਮਿਲਦਾ ਨਹੀਂ ਹੈਗਾ।
ਆਹ ਕੁਝ ਨਹੀਂ।
ਠੀਕ ਹੈ, ਡੱਕੇ ਤਾਂ ਯਾਰ ਐਨ ਖੜੇ ਹੋ ਗਏ।
ਜੀਰੀ ਬਹੁਤ ਵਧੀਆ, ਇੱਕ ਨੰਬਰ, ਦੋ ਦੋ ਤਿੰਨ ਤਿੰਨ ਹੋ ਗਏ। ਪਨੀਰੀ ਉਹ 19 ਦਿਨ ਦੀ ਤਾਂ ਪਨੀਰੀ ਲਾਤੀ।
ਹਾਂ, ਉਹ ਆਹ ਪਰਛਾਵੇਂ ਚ ਦੇਖੋ, ਐਂ ਲੱਗਦੀ ਜਾਂ ਜ਼ਿਆਦਾ ਸੰਘਣੀ ਹੈ। ਤੇ ਪਾਵਰ ਦਾ ਬਾਈ ਦਿਨ ਚ ਆ ਗਈ ਤੇ ਅੱਜ ਸਵੇਰੇ 5:30 ਵਜੇ ਦੀ ਆਈ ਵੀ ਆ। ਰਾਤ ਵਾਲਾ ਟਾਈਮ ਖਤਮ ਆ, ਹੁਣ 2 ਵਜੇ ਤੱਕ ਰਹਿਣੀ ਬਈ, 2:30 ਵਜੇ ਤੱਕ। ਦਿਨ ਦਾ ਦਿਨ ਦਾ ਹੀ ਕੰਮ ਆ, ਰਾਤ ਦਾ ਕੰਮ ਬਾਈ ਲੋਟ ਹੀ ਜਾਂਦਾ ਹੈਗਾ। ਲੋ ਜੀ ਬਾਈ, ਗੰਨਾ ਚੈੱਕ ਕਰੋ ਇੱਧਰ ਅੰਕਲ ਵਾਲਾ। ਹਾਂਜੀ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਅੰਕਲ, ਮਾਲ ਵੀ ਪਾਤਾ ਅੱਜ?
ਮਾਲ ਪਾਤਾ ਜੀ, ਗੰਨੇ 'ਚ ਰਹਿ ਗਿਆ ਜੇ।
ਹਾਂ, ਧਾਨਾਂ ਚ ਪੈ ਗਿਆ,
ਗੰਨੇ 'ਚ ਉਦੋਂ ਦਾ ਹੀ ਪਾਇਆ ਹੋਇਆ ਆ। ਪਰਚੀ ਸਭ ਤੇ ਅਖੀਰ ਵਿੱਚ ਆਈ ਹੋਈ ਆ।
ਤਾਂ ਹੀ ਇੱਧਰ ਡਾਊਨ ਆ ਨਾ।
ਆ ਮਾੜਾ ਜਿਹਾ ਉਹ ਅੱਜ ਤਾਂ ਦੇਖ ਗੰਨੇ ਦਾ ਡਾਊਨ ਤਾਂ ਹੁਣ ਖੇਤ ਡੂੰਘਾ ਬਹੁਤ ਆ।
ਕਿੰਨੇ ਮਹੀਨੇ ਹੋ ਗਏ?
ਇਹਨੂੰ ਢਾਈ ਮਾਰਚ ਦੇ ਅਖੀਰ 'ਚ ਸਿੱਟੀ ਆ ਪਰਚੀ।
ਤੇ
ਅਪ੍ਰੈਲ, ਮਈ, ਜੂਨ, 2.5 ਮਹੀਨੇ ਦਾ, 2.5 ਮਹੀਨੇ।
ਤਿੰਨ 2.5 ਮਹੀਨੇ ਦਾ। ਉਹ ਮੂਹਰੇ ਵਾਲੇ ਦਾ ਕੱਦ ਦੇਖੋ ਬਾਈ।
ਉਹ ਥੋੜਾ ਜਿਹਾ ਪਰਚੀ ਪਹਿਲਾਂ ਆ ਗਈ ਸੀ। ਉਹ ਪਰਚੀਆਂ ਪਹਿਲਾਂ।
ਸਮਾਨ ਬਹੁਤ ਪਾਇਆ ਇਹਦੇ ਵਿੱਚ ਬਾਈ।
ਮਾਲ ਦਾ ਤਾਂ ਕੋਈ ਹਿਸਾਬ ਹੀ ਨਹੀਂ ਇਹਦੇ 'ਚ, ਕੋਈ ਪਤਾ ਹੀ ਨਹੀਂ ਇਹਨੂੰ ਆਪਣੇ ਆਪ ਦਾ।
ਰੇ ਕਿੰਨੇ ਤਿੰਨ ਪਹਿਲੇ ਅੰਕਲ?
ਚਾਰ ਥੈਲੇ ਤਾਂ ਡਾਏ ਦੇ ਪਹਿਲੇ ਵਿੱਚ ਹੋਰ।
ਆਹ ਦੇਖੋ ਬਾਈ ਇੱਧਰ, ਇਹਦਾ ਅੰਕਲ ਬੰਦੇ ਨੂੰ ਕੱਟ ਗਿਆ।
ਇਹ ਲੈ ਇਹਦੇ ਵਿੱਚ ਤਾਂ ਹੁਣ ਇਹ ਅਸਲ ਮੈਂ ਇਹਦੇ ਵਿਹੜੇ ਬੰਨ ਉਹਨੇ ਨਹੀਂ ਨਾ ਗਿਰ ਜਾਣਾ।
ਅੱਛਾ।
ਆ ਵਿਹੜੇ ਹੁਣ ਬਣਾ ਹੋਣਾ ਲੈ ਐਕਸ਼ਨ ਲੈ।
ਬਾਈ ਇਹ ਅੰਕਲ, ਇਹ ਤਾਂ 8 ਫੁੱਟ ਦਾ ਹੋ ਗਿਆ ਹੁਣ।
ਨਹੀਂ ਗਿਆ ਜ਼ਿਆਦਾ ਯਾਰ। ਲੈ ਦੇਖ ਇਹ ਗੰਨਾ ਮੇੜਾ ਬੰਨ ਹੁੰਦਾ ਇਹਦਾ ਹੁਣ।
ਬਣਾ ਰਹਿਣਾ।
ਮੇੜਾ ਬਣਾਉਣੇ ਆ ਕਿਤਨੇ ਕਹਿ ਕੇ ਹੁਣ ਭਈਏ ਤੇ ਖੇਤ ਡੂੰਘਾ ਨਾ ਇਹ ਆ ਲੈ।
ਕਿਉਂਕਿ ਬਾਈ, ਹਾਂ ਅੰਕਲ, ਕੀੜੀ ਪੈ ਗਈ ਕੋਈ ਆ।
ਉਹ ਕਿਹੜੀ ਨਾ ਕੀੜੀ ਨਹੀਂ ਕੋਈ ਵੀ ਇੱਥੇ ਕਿੱਥੇ ਕੀੜੀ ਪੈ ਜੂ ਇਹਦੇ ਵਿੱਚ ਤਾਂ ਹੁਣ।
ਹਾਂ, ਗੰਨਾ ਦਾ ਹੋ ਗਿਆ।
ਦੇਖ ਗੰਨਾ।
ਚੱਲ ਇਹ ਵੀ ਆਏ ਆ ਵੀ ਮੀਂਹ ਜੇ ਜ਼ਿਆਦਾ ਪੈ ਜਾਵੇ ਪਾਣੀ ਖੜ ਜਾਂਦਾ, ਤਾਂ ਕਰਕੇ ਬਣਾਉਣਾ।
ਇਹ ਖੇਤ 'ਚ ਤਾਂ ਹੁਣ ਤਾਂ ਹੀ ਤਾਂ ਹੈ 1.5 ਕਿੱਲਾ ਹੈ ਜਮੇ ਦੂਏ ਲੋਟ ਦਾ ਬੇਕਾਰ ਆ।
ਇਹ ਬਣਾਉਣਾ ਪੈਣਾ ਨਹੀਂ ਫਿਰ।
ਇਹ ਤਾਂ ਬਣਾਉਣਾ ਪੈਣਾ, ਉਹਦੇ ਜੀਰੀ ਹੁੰਦੀ ਨਹੀਂ ਅਮਨ ਇਹਦੇ ਜੀਰੀ।
ਅੰਕਲ, ਇਹ ਉਰੇ ਪਾਣਾ ਪੈ ਗਿਆ ਤਾਂ ਪਾਣਾ ਉਰੇ ਪੈ ਲਿਆ।
ਕਿਆ ਬਣਾ ਪੈ ਗਿਆ ਨਾ ਕਣਕ ਹੋਈ, ਮੁੜ ਕੇ ਕਣਕ ਮਰ ਗਈ, ਪਹਿਲਾਂ ਜੀਰੀ ਮਰ ਗਈ ਤੇ ਗੰਨਾ ਬਹੁਤ ਹੋਇਆ।
ਗੰਨਾ ਵਧੀਆ ਬਾਈ।
ਗੰਨਾ ਬਹੁਤ।
ਅੰਕਲ, ਮੰਡ ਤਾਂ ਸਾਰੇ ਹੀ ਲੱਗ ਗਿਆ ਯਾਰ, ਆਹ ਰਹਿ ਗਿਆ ਰੋਟੂ ਜੇ ਧਾਨਾਂ ਦਾ।
ਕਿਹੜੇ ਬਈ ਇਹ ਦੀ ਸ਼ਾਰਟ ਪੈ ਗਈ ਕਿ ਬਿਜਲੀ ਘਟ ਗਈ ਯਾਰ, ਬਿਜਲੀ ਬਹੁਤ ਘਟ ਗਈ।
ਪਾਣੀ ਅਸੀਂ ਵੀ ਛੱਡਿਆ ਅੰਕਲ ਰਾਤ 9 ਵਜੇ ਆਈ, 5 ਵਜੇ ਭੱਜ ਗਈ ਲਾਈਟ।
ਹਾਂਜੀ, ਆਹ ਪਾਣੀ ਖੜਾ ਇਹਦੇ ਚ।
ਗੰਨਾ ਬਹੁਤ ਹੈ।
ਠੀਕ ਹੈ।
ਜੇ ਕਿਤੇ ਐ ਸੜਕ ਦੇ ਬਰਾਬਰ ਖੇਤ ਚ ਹੁੰਦਾ ਫਿਰ ਤਾਂ ਬੰਦਾ ਲੁਕ ਜਾਂਦਾ, ਉਹ ਤਾਂ ਇਹਦਾ ਪਤਾ ਹੀ ਨਹੀਂ ਲੱਗਦਾ।
ਹੁਣ ਕੱਦ, ਹਾਂ ਉਹੀ ਚੱਕਰ ਅੰਕਲ ਤੇਰਾ ਵੀ ਨੀਵੇਂ ਖੇਤ ਕਰਕੇ ਸ਼ੋਅ ਨਹੀਂ ਹੁੰਦਾ ਹੈਗਾ।
ਨਿਮਾਣ ਕਿਆ ਇਹ।
ਨੀਵੇਂ ਖੇਤ ਕਰਕੇ ਜ਼ਿਆਦਾ ਸ਼ੋਅ ਨਹੀਂ ਹੁੰਦਾ ਹੈਗਾ।
ਇਹਦਾ ਮੇੜੇ ਬਣਾ ਹੋਊਗਾ, ਨਹੀਂ ਨਾ ਲੰਬਾ ਪੈ ਜਾਣਾ।
ਹੂੰ। ਲੈ ਭਾਈ ਦੇ ਮੇੜੇ ਬਣਾਈਏ ਤੇ ਉੱਧਰ ਚੱਲੀਏ ਹੁਣ, ਉੱਧਰ ਮਾਲ ਪੈਂਦਾ ਏ।
ਮਾਂ।
ਲੋ ਜੀ ਬਾਈ ਕਹਿੰਦੇ ਬੰਦ ਡਾਇਆ ਮਿਲ ਗਿਆ,
ਲੈ ਹਟਦੇ ਅਸੀਂ।
ਮਿਲ ਗਿਆ।
ਦੱਬ ਕੇ ਰੱਖਿਆ ਮੇਰਾ ਟੋਆ ਪੱਟ ਗਿਆ। ਡਾਇਆ ਤਾਂ ਮਿਲਦਾ ਨਹੀਂ ਹੈਗਾ।
ਸਭ ਕੁਝ
ਠੀਕ ਹੈ, ਡੱਕੇ ਤਾਂ ਯਾਰ ਐਨ ਖੜੇ ਹੋ ਗਏ।
ਜੀਰੀ ਬਹੁਤ ਵਧੀਆ, ਇੱਕ ਨੰਬਰ, ਦੋ ਦੋ ਤਿੰਨ ਤਿੰਨ ਹੋ ਗਏ। ਪਨੀਰੀ ਉਹ 19 ਦਿਨ ਦੀ ਤਾਂ ਪਨੀਰੀ ਲਾਤੀ।
ਹਾਂ ਉਹ ਆਹ ਪਰਛਾਵੇਂ ਚ ਦੇਖੋ ਐ ਲਾਦੀ ਕੰਜਰਾ ਸੰਘਣੀ ਐ।
ਲੈ ਸੰਗਣੀ ਕਿੱਥੇ ਦਾ?
ਨਾ ਨਾ ਉਰੇ ਤੇ ਦੇਖ
ਮੈਂ ਫੇਰ ਵੜ ਜਾਣਾ ਗੁੱਟੀ ਲੈ ਕੇ, ਦੇਖੀ ਕੱਲੂ।
ਕਿਹਦੇ ਵਾਸਤੇ
ਵਿੱਚ ਲਾਉਣ ਨੂੰ ਅੱਧਾ ਪਾਉਣਾ।
ਨਹੀਂ ਲਾਉਣੇ ਡੱਕੇ ਤਾਂ ਨਹੀਂ ਮਰੇ,
ਇਹ ਆਧਾ ਹੋ ਗਿਆ ਪੂਰਾ।
ਹਾਂ ਹਾਂ, ਇਹ ਪੂਰਾ, ਉਹ ਵੀ ਅੱਧਾ, ਇਹ ਵੀ ਅੱਧਾ।
ਡੱਕਾ ਤਾਂ ਕੋਈ ਨਹੀਂ ਮਰੇ ਯਾਰ।
ਕਹਿੰਦੇ ਆਹ ਨਹੀਂ ਮਿਲਦਾ।
ਹੂੰ। ਇਹ ਜਿਹੜਾ ਦੂਆ ਯਾਰ ਉਹ ਨਹੀਂ ਵਧੀਆ, ਜਿਹੜਾ NPK ਉਹ ਨਹੀਂ ਵਧੀਆ।
ਸਾਰਾ ਇਹ ਸਭ
ਕਾਹਦੇ
ਸੋਨਾ ਹੈ
ਡਾਇਆ ਡਾਈ ਹੈ,
ਉਹ ਉੱਥੇ ਬਾਤ ਜੈਸੇ ਜੇ ਦੂਗੋ ਦੇ ਤੇ ਸੌ जेतै।
ਯੂਰੀਆ ਨਹੀਂ ਪਾਉਣਾ।
ਕਹਿੰਦਾ
ਇਹ ਡਾਇਆ ਹੁਣ ਪੂਰਾ ਹੀ ਪਾ ਦੇ ਥੈਲਾ।
ਨਾ
ਹਾਂ ਜ਼ਿਆਦਾ ਹੋ ਜੂ
ਕਣਕ ਚ ਢਾਈ ਢਾਈ ਕਣਕ ਚ ਪਾਏ ਹੋਏ ਆ।
ਫੇਰ ਤਾਂ ਠੀਕ ਹੈ। ਹੋਰ ਨਹੀਂ ਪਾਉਣਾ ਕੁਛ, ਰਿੰਗ ਪਿਸਟਮ
ਉਹ ਰਿੰਗ ਸਿਸਟਮ ਅਗਲੀ ਵਾਰ ਦੇਖੀ ਘਾਣਾ ਸਤਰੰਗਾ ਚੱਲਣਾ। ਤੈਹਾਂ ਲਾਈਆਂ ਪਈਆਂ ਮਾਲ ਦੀਆਂ ਲਿਆ ਲਿਆ ਕੇ।
ਹੈਗੇ ਆ ਤਾਂ ਬਹੁਤ ਵਧੀਆ ਹੋ ਗਏ।
ਛੇਤੀ ਉਹ ਮੋੜ ਦੇਣੇ, 5 ਕੁ ਦਿਨ ਤੱਕ ਦੁਬਾਰਾ ਰੇ ਮੋੜ ਦੇਣਾ।
ਹੈਂ? ਮੈਂ ਤਾਂ ਐਂ ਕਹਿੰਦਾ
20 ਦਿਨ ਦੇ ਵਿੱਚ ਸਾਰਾ ਕੁਝ ਪੂਰਾ ਕਰਨਾ, ਜੋ ਟੀਕੇ ਲਾਉਣੇ ਲਾ ਦੇਣੇ।
ਪਤਾ ਨਹੀਂ ਮੈਂ ਹੀ ਲੇਟ ਆਇਆ, ਇਹ ਤਾਂ ਡੱਕੇ ਐ ਸਿੱਧੇ ਹੋ ਗਏ।
ਤੂੰ ਲੇਟ ਹੋ ਗਿਆ ਜ਼ਿਆਦਾ ਥੋੜਾ ਜਿਹਾ।
ਹੂੰ ਹਨਾ
ਜਦ ਲਾਈਟ 24 ਘੰਟੇ ਦੀ ਜਲ ਲਾ ਕੇ ਨਾ, ਨਾਲੇ ਭਈਏ ਮਿਲਦੇ ਤੇ ਪਹਿਲਾਂ ਪਹਿਲਾਂ ਮੀਂਹ ਤੇ ਪਹਿਲਾਂ ਪਹਿਲਾਂ ਸੁੱਕ ਪਾ ਕੇ ਚ ਵਿਹਲੇ ਹੋ ਜਾਣਾ ਦਾ। ਥੋੜੇ ਜ਼ਿਆਦਾ ਲੇਟ ਕਰ ਲਿਆ ਐਤਕੀ ਤਾਂ।
ਸਾਡੇ ਪਨੀਰੀ ਅੱਜ ਵੀ ਦਿੰਦੀ ਹੋਈ ਹੈ।
ਉਹੀ ਪਨੀਰੀ ਨੂੰ ਮੈਂ ਤੈਨੂੰ ਥੋੜਾ ਜ਼ੋਰ ਲਾਇਆ ਜਾਂ ਮਾਸੜ ਨੇ ਬੀਜੀ ਵੀ।
ਚੱਲ ਕੋਈ ਨਹੀਂ ਭਈ ਅੱਜ ਮਿਲ ਗਏ, ਮੌਸਮ ਠੰਡਾ ਹੀ ਹੈ।
ਚਲ ਪਾ ਦੋ, ਪੂਰੀ ਪਾ ਦੋ।
ਲੱਗ ਗਿਆ ਲਾਉਣ ਸਾਰੇ
ਲਾਏਗਾ ਵੀ
ਚੱਕ ਦੇ ਫੱਟੇ,
ਆਏਗਾ ਅੱਜ।
6 ਬੰਦਾ ਹੈ, ਦੇਖਦੇ ਹੈ ਦੋ ਤੀਵੀਂ ਹੈ, ਤਿੰਨ ਬੰਦਾ ਹੈ, ਪੰਜ ਮਿਕਸ। ਸਾਡੀ ਮਿਕਸ ਵਾਲੇ ਆਉਂਦੇ ਸਾਡੇ।
ਮੁੰਹ
ਤੇਰੇ ਕਿੰਨੇ ਦਾ ਉਰੇ ਗਰੁੱਪ ਤਾਂ?
10 ਬੰਦੇ
ਆਧਾ
ਆਹ ਠੀਕ ਲਾਈ ਜੱਗੇ ਉਧਰਲੇ ਖੇਤ ਖੇਲਤੇ ਨਾ,
ਉੱਧਰ ਥੋੜੀ ਜਿਹੀ ਗੜਬੜ ਕਰੀ ਹੈ।
ਫੁੱਲ।
ਆ ਇੱਧਰ ਠੀਕ ਹੈ
ਸਾਰੇ ਹਾਂ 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 ਹੈ ਕਿ ਰਹੇ ਕਿ ਹੁਣ
ਚੱਕ ਦੇ ਗਰੀਬੀਆਂ।
ਸਾਰੀ ਬਾਰਣਾ।
ਹੂੰ
ਸਹੀ ਹੋ ਗਿਆ। ਇਹਦੇ ਨਾਲ ਤਾਂ ਚੱਲਣਾ ਕੰਮ ਬਿਜਲੀ ਦਾ।
ਹਾਂ,
ਚਲ ਆਏ ਆ, ਘਟਣਾ ਨਹੀਂ ਚਾਹੀਦਾ, ਵੱਧ ਹੋਵੇ ਕੋਈ ਚੱਕਰ ਨਹੀਂ, ਜੇ ਘੱਟ ਹੋਵੇ ਪੂਰਾ ਪੂਰਾ ਫਿਰ ਦੇਖ ਕੇ ਪਾਉਣਾ ਪੈਂਦਾ ਹੈ।
ਕਰ ਲੋ ਕਰ ਲੋ ਕਰ ਲੋ।
ਚੱਲ ਮਾਰ ਬਣੇ।
ਪਰ ਆਏ ਆ ਵੀ
ਜਾਂਦਾ ਖੇਤ ਮਾ ਅੱਜ ਮੋਦੀ।
ਮੋਦੀ, ਪਰ ਆਏ ਆ ਮੰਡ ਦੀ ਧਰਤੀ ਮਾ ਬਾਈ ਰੇਹ ਪਾਉਣਾ ਸੌਖਾ ਨਹੀਂ ਹੈਗਾ। ਲੱਤ ਜਾਂਦੀ ਪੂਰੀ।
ਹਾਂ, ਲੱਤ ਪੂਰੀ ਜਾਂਦੇ।
ਕਿ ਨਹੀਂ? ਮਾੜਾ ਹਿੰਮਤ ਵਾਲਾ ਬੰਦਾ ਹੀ ਜ਼ੋਰ ਵਾਲਾ ਪਾ ਸਕਦਾ, ਨਹੀਂ ਨਹੀਂ ਬਹਿਣਾ ਹੈਗਾ। ਇਹ ਬੰਦੇ ਰੇਹ ਪਾਉਣ ਪਜੇ ਕੇ?
ਹਾਂ, ਮੈਂ ਲਿਆਂਦੇ ਬੰਦੇ, ਮੈਂ ਕਿਹਾ ਔਖਾ ਕੰਮ ਥੋੜਾ ਜਿਹਾ ਨਾ, ਹੋਰ ਜ਼ਖਮ ਹੋ ਗਿਆ।
ਨਹੀਂ, ਆਪ ਨਹੀਂ ਬਹਿਣਾ।
ਰੋੜਾ ਵੱਜਿਆ ਉਦੋਂ ਕੱਦੂ ਜੀ, ਇੱਟ ਪਈ ਉਹਨੇ, ਪੈਰ ਧਾਰ ਹੋ ਗਿਆ, ਲੱਤ ਛਿੱਲ ਹੋ ਗਈ। ਮੈਂ ਕਿਹਾ ਬਰਸਾਤ ਦਾ ਕੰਮ ਆ ਵੀ ਕਿਤੇ ਗੜਬੜ ਨਾ ਹੋ ਜਾਵੇ, ਫਿਰ ਛੱਡਤਾ।
ਇਹਦੇ ਗਿਲ ਤੇ ਹੋਰ ਕੰਮ ਹੋ ਜੂ ਕੋਈ।
ਹਾਂ,
ਜੇ ਕਿ ਆਹ ਖੇਤ ਮਾ ਲੇਜ਼ਰ ਹੋਇਆ ਵਾ, ਡੱਕਾ ਨਹੀਂ ਮਰਿਆ ਹੈਗਾ।
ਲੇਜ਼ਰ ਜੀ, ਲੇਜ਼ਰ ਤਾਂ ਆਪਾਂ ਸਾਰੇ ਹੀ ਮਾਰੀਦਾ।
ਦੂਰ ਕਰੇ ਦਾ।
ਪਾੜ ਪਾੜ ਮਾਰੀ ਸੀ।
ਕਾਤੇ?
ਪਹਿਲਾਂ ਵੱਜਿਆ ਹੋਇਆ ਤਾਂ ਹੁਣ ਤਾਂ ਮੈਂ ਲੇਜ਼ਰ ਕਿਤੇ ਵੀ ਨਹੀਂ ਮਾਰਿਆ, ਨਾ ਤੇਰੇ ਮਾਰਿਆ।
ਕਿਆ? ਨਹੀਂ, ਰੂਟਾਵੀਟਰ ਦੀ।
ਪਾੜ ਪਾੜ।
ਕਾਤੇ?
ਲੇਜ਼ਰ ਦੀ ਵੀ ਪਾੜ।
ਜੇ ਕਿ ਆਪ ਮੇਰੀ ਗੱਲ ਸੁਣ, ਜਿੱਕਾ ਅਸੀਂ ਮਾਰਿਆ ਏ ਅੱਜ, ਹਲੇ ਕੈੜਾ ਲੱਗਦਾ ਕਿ ਗਾਰਾ ਉੱਪਰ ਹੈ, ਘੁਲ ਗਿਆ।
ਬਿਨਾਂ ਰੇਹ ਪਾਣੀ ਤੇ ਖੜੀ ਆ। ਹੁਣ ਦੇਖੀ। ਹਾਂ, ਕਿਹੜਾ ਕਾਹਦੇ ਲੱਗਦਾ?
ਪੈਰ ਰੱਖੇ ਦੇ ਵਿੱਚ ਕੈੜਾ ਲੱਗਦਾ ਹੈ।
ਕਿਹੜਾ ਕਾਹਦੇ ਉਹ ਤਰੀ ਹੋ ਗਿਆ ਨਾ।
ਤਾਰੀ ਤਾਂ ਹੈਗੀ ਧਰਤੀ 'ਤੇ ਪੈਰ ਰੱਖ ਹੁੰਦਾ ਸਿੱਧਾ ਹੀ ਯਾਰ।
ਬਸ ਉਹ ਤਾਜ਼ਾ ਕੱਦੂ ਆ, ਹਟ ਜਾਣਾ ਉਹਨੇ।
ਹਾਂ
ਥੋੜਾ ਘਾਣਾ ਆ, ਕਿੱਲੇ ਦਾ ਸਮਾਨ ਦੇਖ ਲੈ, ਹਜੇ ਪਾਇਆ ਸੀ 8 ਘਾਣੇ ਅੱਜ ਦਾ।
ਠੀਕ ਹੈ, ਰੇ ਵੱਧ ਹੋਵੇ ਘੱਟ ਨਹੀਂ ਪਾਉਣਾ ਚਾਹੀਦਾ।
ਬੰਦੇ ਬਹੁਤ ਸਾਊ ਆ ਵਿਚਾਰੇ, ਕੰਮ ਸਾਰਤਾ ਇਹਨਾਂ ਨੇ।
ਬੰਦੇ ਨਹੀਂ ਬਾਈ ਮਿਲਦੇ, ਉਹੀ ਮੈਂ ਦੇਖਦਾ ਏ।
ਬਸ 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 ਬਸ, ਰਲ ਗਿਆ, ਰਲ ਗਿਆ।
ਮੰਡ ਤਾਂ ਜੱਗੇ ਲੱਗੇ ਗਿਆ।
ਹਾਂ, ਤਰੀਕ ਵੀ ਬਹੁਤ ਹੋ ਗਈ ਯਾਰ, 21 22 ਤਰੀਕ ਹੋ ਗਈ। ਜੁਲਾਈ ਆਉਣ ਵਾਲੀ ਹੋ ਗਈ, 9 ਦਿਨ ਰਹਿ ਗਏ ਸਾਰੇ।
ਕਿਹੜੀ ਤਰੀਕ ਹੋਈ ਹੈ?
ਇੱਕ ਤਾਰੀਖ ਤੋਂ ਲੱਗਣ ਲੱਗ ਗਿਆ ਸੀਗਾ।
ਹਾਂ, ਐਤਕੀ ਤਾਂ।
ਵੀ ਛੇਤੀ ਕੰਮ ਚੱਲ ਪਿਆ ਦਾ। ਹਾਂ, ਪੂਰਾ ਹੋ ਜਾਊਗਾ ਇਹ, ਠੀਕ ਆ।
ਪਾ ਲਾ, ਆ ਜਾ,
ਪਾਈਪ ਨਾ ਲੈ ਜੀ, ਥੋੜੀ ਜਿਹੀ।
ਥੋੜਾ ਥੋੜਾ ਪਾ ਲਓ।
ਫਿਰ ਫਾਟ ਨਹੀਂ ਪੂਰੀ ਜਾਣੀ ਤੁਹਾਡੀ, ਮਾੜਾ ਜਿਹਾ ਪਾ ਲਓ ਮਾਲ।
ਧਰਤੀ ਬਹੁਤ ਚੀੜੀ, ਔਖਾ ਪੈਂਦਾ ਉਹਦੇ ਤੇ ਬਹੁਤ, ਸਾਹ ਫੁੱਲ ਜਾਂਦਾ।
ਇੱਕ ਉਹ ਮੁੜ ਕੇ ਵੀ 1.5 ਕਿੱਲੇ ਦੀ ਫਾਟ ਪਰਤੇ ਆਉਂਦੇ ਆ।
ਥੋੜਾ ਥੋੜਾ ਪਾ ਲਓ, ਫਿਰ ਸਿਰੇ ਲੱਗ ਜੂਗਾ। ਥੋੜਾ ਜਿਹਾ ਚੌੜਾ ਲੈ ਕੇ ਫਾਂਟ। ਅੱਜ ਮੌਸਮ ਠੰਡਾ, ਪਰ ਉਹ ਨਹੀਂ ਜੀਭ ਘਟਾ ਦਾਂ ਧੁੱਪਾਂ ਚ ਰੇ।
ਮੌਸਮ ਕਰਕੇ ਹੀ ਲੱਗੇ ਵੇ ਇਹ, ਨਹੀਂ ਜੀਭ ਨਿਕਲ ਗਈ ਤੀ ਇਹਨਾਂ ਦੀ ਵੀ। ਚਲੋ ਊਂ ਲਵਾਈ ਨੂੰ ਵੀ ਵਧੀਆ ਬਾਈ ਇਹੋ ਜਿਹੇ ਦਿਨ ਰੇ ਰੂ ਨੂੰ।
ਇੱਧਰ ਦੇਖ ਕੇ ਕੋਲ ਜਾ ਕੇ ਦੂਰ ਲੱਗਦੀ ਆ, ਦੂਰ ਤੇ ਆਲਾ ਦੀ ਠੀਕ ਆ, ਕੋਲੇ ਨਾ ਆਵੇ ਤੇ 10 ਦਿਨ ਨਹੀਂ ਰੋਜ਼ ਹੀ ਕਰੀ ਜਾਂਦੀ ਵੀ ਡੱਕਾ ਲਾਏ ਦੇ ਗੁੱਟੀ ਲਿਆ ਕੇ।
ਹਾਂ ਨਹੀਂ, ਕਿੰਨੇ ਕੁ ਲਾ ਲੂਗਾ?
ਉਹੀ ਗੱਲ ਆ।
ਡੱਕਾ ਲਾਉਣ ਲੱਗ ਜੀ ਤੈਨੂੰ ਉਹੀ ਖਾਲੀ ਲੱਗੀ ਜਾਣਾ, ਤਾਂ ਗੁੱਟੀ ਥੋਏ ਮਕਾ ਲੈਣੀ,
ਹਾਂ, ਉਹ ਥਾਂ ਤੁਰੇ ਨਹੀਂ ਹੁੰਦਾ ਗਾਹਾਂ ਨੂੰ, ਉੱਥੇ ਲਾਈ ਮੈਂ, ਉੱਥੇ ਲੱਗਿਆ ਲਾਉਣ, ਉੱਥੇ ਕਦੋਂ ਹੋਤੀ ਮੈਂ ਪਤਾ ਨਹੀਂ ਸਾ ਕਿਆ ਚੱਕਰ ਆ ਇਹ।
ਗੁੱਟੀ ਉੱਥੇ ਘੁਸ ਜਾਂਦੀ ਹੈ। ਚੱਕਰ ਆ ਇਹ, ਸਬਰ ਮੁੱਕ ਜਾਂਦਾ ਫਿਰ।
ਚੱਲ ਬੂਟਾ ਬਥੇਰਾ ਮਾਰ ਲੈਣਾ।
ਉਹ ਬੀਜ
ਊਂ ਜਾਣੀ ਤਾਵੜ ਨਾ ਹੋਵੇ ਵੀ ਖਾ ਮੰਜੇ ਜਿੰਨੀ ਜਗ੍ਹਾ ਮਰੀ ਵੀ ਆ, ਊਂ ਕੋਈ ਚੱਕਰ ਨਹੀਂ।
ਬੀਜ ਵਧੀਆ ਏ, ਉਹ ਨਹੀਂ ਬਾਰਵਾਂ ਬਿਮਾਰੀਆਂ ਪੈ ਜਾਂਦੀਆਂ ਯਾਰ।
ਤੇਲਾ ਪੈ ਗਿਆ, ਤੱਗੀ ਹੋ ਜਾਂਦੀ ਮਿੰਜੇ ਜੀ ਨੇ।
ਬਾਕੀ ਜੋ ਮਹਾਰਾਜ ਨੇ ਦੇਣਾ ਉਹ ਇੰਨੇ ਕੁ ਚ ਵੀ ਦੇ ਦੇਣਾ। ਆਪਣਾ ਤਾਂ ਮਿਹਨਤ ਕਰਨ ਦਾ ਫਰਜ਼ ਆ।
ਲੈ ਭਾਈ ਰੇ ਮੁੱਕ ਗਏ ਕਾਜੂ ਸਰੇ,
ਆ ਜਾਣਾ।
ਇੱਧਰਲੀ ਝੋਲੀ ਖਤਮ ਹੁੰਦੀ ਜਾਂਦੀ ਹੈ,
ਪਰਲੇ ਨੇ ਮੋੜ ਦੇਣੀ ਇੱਧਰ ਆ ਕੇ ਸਿਰੇ ਪਰ।
ਉਹਦਾ ਵੀ ਹੋ ਗਿਆ ਕੰਮ। ਲੈ
ਬਾਅਦ ਚ ਮਰਾ ਦੂੰ।
ਲਓ ਜੀ ਬਾਈ, ਸੂਏ ਪਰ ਵਾਲੇ ਖੇਤ ਦਾ ਵੀ ਕਰਤਾ ਕੱਦੂ, ਇੱਥੇ ਵੀ ਦੂਰ ਕਰਤਾ ਬਾਈ। ਤੇ ਪਾਵਰ ਦਾ ਬਾਈ ਦਿਨ ਚ ਆ ਗਈ ਤੇ ਅੱਜ ਸਵੇਰੇ 5:30 ਵਜੇ ਦੀ ਆਈ ਵੀ ਆ। ਰਾਤ ਵਾਲਾ ਟਾਈਮ ਖਤਮ, ਹੁਣ 2 ਵਜੇ ਤੱਕ ਰਹਿਣੀ ਬਾਈ, 2:30 ਵਜੇ ਤੱਕ। ਦਿਨ ਦਾ ਦਿਨ ਦਾ ਹੀ ਕੰਮ ਆ, ਰਾਤ ਦਾ ਕੰਮ ਬਾਈ ਲੋਟ ਹੀ ਜਾਂਦਾ ਹੈਗਾ। ਝਿੱਗ ਜੀ ਦੇਖੋ ਬਾਈ ਕਿਹੜੇ ਹਿਸਾਬ ਨਾਲ ਬਣ ਜਾਂਦੀ ਇਹ, ਨਾਲੇ ਜਮਾਂ ਹੀ ਘੱਟ ਪਾਣੀ ਚ ਮਾਰਿਆ। ਪਿੰਡ ਬਾਈ ਲਾਉਣ ਲੱਗੇ ਵੇ ਬੰਦੇ, ਫਿਰ ਪਨੀਰੀ ਪੱਟਣੀ ਉਹਨਾਂ ਨੇ ਤੇ ਬਾਅਦ ਮਾ ਫਿਰ ਪਿੰਡ ਵੀ ਕੱਦੂ ਕਰਨਾ ਕਿਆਰੇ ਦਾ, ਇੰਨੇ ਨੂੰ ਉਰੇ ਲਾ ਦੂੰਗੇ ਉਹ। ਲਓ ਜੀ ਬਾਈ, ਮੀਂਹ ਵਾਲਾ ਕੰਮ ਵੀ ਚੱਲ ਪਿਆ ਥੋੜਾ ਥੋੜਾ। ਉਹ ਦੇਖੋ ਬੰਦੇ ਆਪਣੇ ਧਾਨ ਵੀ ਲਾਉਣ ਲੱਗੇ ਪਏ ਆ। ਤੇ ਮੌਸਮ ਠੀਕ ਹੈ ਵੈਸੇ, ਉੱਪਰ ਵਾਲਿਆਂ ਦੀ ਵੀ ਕਿਰਪਾ ਹੋ ਗਈ ਬਾਈ, ਚੱਲ ਪਈਆਂ ਮਾੜੇ ਮਾੜੇ ਕਣੀਆਂ ਜਿਹੀਆਂ। ਦੱਸਿਆ ਪਿਆ ਤਾ ਵੈਸੇ ਅੱਜ। ਆ ਟਰੈਕਟਰ ਬੰਦ ਦੇਖ ਲਓ ਬਾਈ, ਮੀਂਹ ਪੈਂਦਾ ਤੁਸੀਂ। ਅੰਬੀਆਂ ਉਂਬੀਆਂ ਜਾਮਣਾ ਜੁੰਮਣਾ ਬਾਈ ਮੀਂਹ ਗਲੇ ਪੱਕਣੀਆਂ ਇਹ ਜਿਹੜੇ ਲੱਗੇ ਹੋਏ ਆ। ਸਿਸਟਮ ਸਾਰੇ ਹੀ ਮੀਂਹ ਨਾਲ ਆ ਇਹ। ਇਹ ਵੀ ਵਿਚਾਰੇ ਦੇਖਦੇ ਤੇ ਮੀਂਹ ਕਦ ਪਵੇ ਅਸੀਂ ਵੀ ਕਰ ਪੱਕਣੇ ਵਾਲਾ ਕੰਮ ਹੋਊਗਾ। ਬਾਪੇ ਆ 5 ਕੁ ਮਿੰਟ ਆ ਬਾਈ, ਇੰਨੇ ਗਲੇ ਬਹੁਤ ਫਰਕ ਪੈਣਾ। ਬਾਕੀ ਪਤਾ ਕੁਛ ਨਹੀਂ ਹਲੇ ਮੌਸਮ ਦਾ, ਦੱਸਿਆ ਵਾ ਨੈੱਟ ਪਰ ਸਵੇਰ ਦਾ ਹੀ ਹੈ, ਪਰ ਆਇਆ ਥੋੜਾ ਜਿਹਾ ਹੀ ਆ ਹਲੇ।